ਸਿਮਰਨ ਦੇ ਵਿੱਚ ਕੋਈ ਵੀ ਤਰੱਕੀ ਨਹੀਂ ਹੋਣੀ ਜੇ ਆਪਾਂ ਗਲਤ ਤਰੀਕੇ ਦੇ ਨਾਲ ਸੁਆਸ ਲੈ ਰਹੇ ਹਾਂ। ਹੁਣ ਇੱਕ ਔਰਤ ਨੇ ਕਿਵੇਂ ਸੁਆਸ ਲੈਣਾ ਹੈ ਤੇ ਆਦਮੀ ਨੇ ਕਿਵੇਂ ਸੁਆਸ ਲੈਣਾ ਹੈ? ਜੇ ਅਨਹਦ ਸ਼ਬਦ ਵੀ ਸੁਣਨੇ ਨੇ ਤਾਂ ਔਰਤ ਨੇ ਕਿਸ ਪਾਸਿਓਂ ਸੁਣਨੇ ਨੇ ਤੇ ਮਰਦ ਨੇ ਕਿਸ ਪਾਸਿਓਂ ਸੁਣਨੇ ਨੇ? ਅੱਜ ਆਪਣੇ ਕੋਲ ਗੁਰਵਿੰਦਰ ਕੌਰ ਜੀ ਦਾ ਕਮੈਂਟ ਪਹੁੰਚਿਆ ਆ, ਵਾਹਿਗੁਰੂ ਜੀ, ਔਰਤ ਦੇ ਜਾਂ ਆਦਮੀ ਦੇ ਨੋਜ਼ ਤੋਂ ਕਿਸ ਪਾਸੇ ਤੋਂ ਸਵਾਸ ਲੈਣਾ ਹੈ, ਮਤਲਬ ਲੈਫਟ ਜਾਂ ਰਾਈਟ, ਔਰ ਕਿਸ ਪਾਸੇ ਈਅਰ ਤੋਂ ਸੁਣਨਾ ਹੈ? ਗੁਰਮੁਖ ਪਿਆਰਿਆਂ ਦੇ ਸਵਾਲ ਤੋਂ ਪਤਾ ਲੱਗਦਾ ਹੈ ਕਿ ਸਾਡੇ ਮਨ ਦੇ ਵਿੱਚ ਕਿੱਦਾਂ ਕਿੱਦਾਂ ਦੇ ਸਵਾਲ ਪੈਦਾ ਹੁੰਦੇ ਆ, ਕਿਉਂਕਿ ਆਪਾਂ ਪਹਿਲਾਂ ਬਹੁਤ ਹੀ ਵਹਿਮਾਂ ਤੇ ਭਰਮਾਂ ਦੇ ਵਿੱਚ ਪਏ ਸੀ। ਧਾਰਮਿਕ ਕੋਈ ਵੀ ਕੰਮ ਆ, ਅਸੀਂ ਬਹੁਤ ਹੀ ਵਹਿਮਾਂ ਤੇ ਭਰਮਾਂ ਦੇ ਨਾਲ ਕਰਦੇ ਆ ਤੇ ਨਤੀਜਾ ਕੀ ਨਿਕਲਦਾ ਆ ਕਿ ਸਾਨੂੰ ਕੋਈ ਵੀ ਅਵਸਥਾ ਪ੍ਰਾਪਤ ਨਹੀਂ ਹੁੰਦੀ। ਆਪਾਂ ਗੁਰਮੁਖ ਪਿਆਰਿਆਂ ਦੇ ਸਵਾਲ ਤੇ ਵਿਚਾਰ ਕਰੀਏ, ਇਹਨਾਂ ਦੇ ਮਨ ਦੇ ਅੰਦਰ ਇਹ ਵਿਚਾਰ ਆ ਕਿ ਔਰਤ ਦੇ ਜਾਂ ਆਦਮੀ ਦੇ ਨੋਜ਼ ਤੋਂ ਕਿਸ ਪਾਸੇ ਤੋਂ ਸਵਾਸ ਲੈਣਾ ਹੈ, ਮਤਲਬ ਲੈਫਟ ਜਾਂ ਰਾਈਟ, ਔਰ ਕਿਸ ਪਾਸੇ ਤੋਂ ਸੁਣਨਾ ਹੈ। ਵਾਹਿਗੁਰੂ ਜੀ, ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਹਿਮ ਭਰਮ ਨਹੀਂ ਰੱਖਣਾ, ਕੋਈ ਵੀ ਵਿਚਾਰ ਨਹੀਂ ਆਉਣ ਦੇਣਾ, ਚਾਹੇ ਉਹ ਲੇਡੀਜ਼ ਨਾਲ ਰਿਲੇਟਡ ਆ ਜਾਂ ਜੈਂਟਸ ਦੇ ਨਾਲ, ਕਿਉਂਕਿ ਮਾਲਕ ਨੇ ਸਵਾਸਾਂ ਦੀ ਜੋ ਪ੍ਰਕਿਰਿਆ ਹੈ ਮਰਦ ਅਤੇ ਔਰਤ ਦੇ ਇੱਕੋ ਜਿਹੀ ਬਣਾਈ ਆ। ਨਾਸਕਾ ਲੱਗੀ ਆ ਤੇ ਉਹ ਸਵਾਸ ਨਾਭੀ ਤੱਕ ਜਾਂਦਾ। ਸਾਰਿਆਂ ਦੇ ਅੰਦਰ ਵਿਚਾਰ ਵੀ ਸੇਮ ਚੱਲਦੇ ਨੇ, ਮਾਇਆ ਦੇ ਵਿਚਾਰ ਨੇ। 9 ਦਵਾਰ ਸਾਰਿਆਂ ਦੇ ਵਿੱਚ ਨੇ ਤੇ ਦਸਮ ਦਵਾਰ ਵੀ ਗੁਰਬਾਣੀ ਵਿੱਚ ਇੰਜ ਲਿਖਿਆ ਹੈ ਕਿ ਸਾਰਿਆਂ ਦੇ ਵਿੱਚ ਉਹ ਦਸਮ ਦਵਾਰ ਹੈ ਤੇ ਗੁਪਤ ਹੈ। ਸਵਾਸਾਂ ਦਾ ਜੋ ਵਾਜਾ ਚੱਲਦਾ ਹੈ, ਇਹ ਸਾਰਿਆਂ ਦੇ ਜੋ ਮਨੁੱਖਾ ਦੇਹੀ ਆ ਇੱਕੋ ਜਿਹੀ ਚੱਲਦੀ ਆ। ਸੋ ਵਾਹਿਗੁਰੂ, ਜਦੋਂ ਵੀ ਸਿਮਰਨ ਕਰਨਾ ਆ, ਆਪਾਂ ਕੋਈ ਵੀ ਵਹਿਮ ਭਰਮ ਨਹੀਂ ਰੱਖਣਾ ਕਿ ਸਵਾਸ ਕਿੱਧਰੋਂ ਲੈਣਾ ਆ, ਖੱਬਿਓ ਜਾਂ ਸੱਜਿਓਂ। ਆਪਾਂ ਤਾਂ ਧੁੰਨ ਦੇ ਵਿੱਚ ਧਿਆਨ ਰੱਖ ਕੇ ਹੀ ਸਿਮਰਨ ਕਰਨਾ। ਹੁਣ ਆਪਣੇ ਮਨ ਦੇ ਵਿੱਚ ਇਹ ਵਿਚਾਰ ਤਾਂ ਬਣ ਗਿਆ ਕਿ ਖੱਬੇ ਤੋਂ ਸਾਹ ਲੈਣਾ ਕਿ ਸੱਜੇ ਤੋਂ ਲੈਣਾ। ਨਾਲ ਇਹ ਵੀ ਵਿਚਾਰ ਬਣਨਾ ਕਿ ਜੇ ਮੈਂ ਗਲਤ ਪਾਸਿਓਂ ਸਵਾਸ ਲੈ ਲਿਆ ਤਾਂ ਮੇਰੀ ਕੋਈ ਵੀ ਅਵਸਥਾ ਨਹੀਂ ਬਣਨੀ। ਸਿਮਰਨ ਕਰਨਾ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ, ਧੁੰਨ ਦੇ ਵਿੱਚ ਧਿਆਨ ਰੱਖਣਾ ਆ, ਜੋ ਰਸਨਾ ਦੇ ਵਿੱਚੋਂ ਆਵਾਜ਼ ਨਿਕਲ ਰਹੀ ਆ, ਵਾਹਿਗੁਰੂ ਵਾਹਿਗੁਰੂ। ਉਸ ਤੋਂ ਬਾਅਦ ਜਦੋਂ ਆਪਾਂ ਧਿਆਨ ਦੇ ਵਿੱਚ ਬੈਠਣਾ ਹੈ, ਫੇਰ ਵੀ ਆਪਾਂ ਕੋਈ ਇਹ ਨਹੀਂ ਸੋਚਣਾ ਕਿ ਖੱਬਿਓ ਜਾ ਰਿਹਾ ਕਿ ਸੱਜਿਓ ਜਾ ਰਿਹਾ। ਫਿਰ ਇਹ ਨਹੀਂ ਸੋਚਣਾ ਕਿ ਜੋ ਵੀ ਅਨਹਦ ਸ਼ਬਦ ਸਾਨੂੰ ਸੁਣਾਈ ਦਿੰਦੇ ਆ, ਖੱਬਿਓ ਸੁਣਾਈ ਦਿੰਦੇ, ਸੱਜਿਓ ਸੁਣਾਈ ਦਿੰਦੇ, ਜਿੱਧਰੋਂ ਵੀ ਸੁਣਾਈ ਦਿੰਦੇ, ਆਪਾਂ ਵਿਚਾਰ ਰਹਿਤ ਹੋ ਕੇ ਇਹਨਾਂ ਨੂੰ ਪਿਆਰ ਦੇ ਨਾਲ ਸੁਣਨਾ। ਇਹਨਾਂ ਸ਼ਬਦਾਂ ਦੀ ਆਪਾਂ ਸੇਵਾ ਕਰਨੀ ਆ। ਅਵਸਥਾ ਜੋ ਬਣਾਉਣੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਹਰ ਇੱਕ ਨਾਮ ਅਭਿਆਸੀ ਦਾ ਪਿਆਰ ਵੇਖ ਕੇ ਫਿਰ ਹੀ ਬਣਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।